Punjab 'ਚ ਸੂਬਾ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨਸ਼ੇ ਤੇ ਠੱਲ ਪਾਉਣ ਲਈ ਮਣਾਂ ਮੂੰਹੀ ਯਤਨ ਕਰ ਰਿਹਾ ਹੈ, ਪਰ ਇਸ ਦੇ ਬਾਵਜੂਦ ਵੀ Punjab ਦੇ ਗੁਆਂਢੀ ਸੂਬਿਆਂ ਜਾਂ ਸਰਹੱਦ ਪਾਰੋਂ ਆਇਆ ਨਸ਼ਾ ਸੂਬਾ ਸਰਕਾਰ ਲਈ ਸਿਰਦਰਦੀ ਦਾ ਸਬੱਬ ਬਣਿਆ ਹੋਇਆ ਹੈ। ਖਾਸ ਕਰ ਸਰਹੱਦੀ ਇਲਾਕਿਆਂ 'ਚ ਵੱਡੀ ਗਿਣਤੀ 'ਚ ਸਰਗਰਮ ਨਸ਼ਾ ਤਸਕਰਾਂ ਨੇ ਪੁਲਿਸ ਦੀ ਨੱਕ 'ਚ ਦਮ ਕੀਤਾ ਹੋਇਆ ਹੈ। ਪਰ ਕਹਿੰਦੇ ਨੇ ਕਿ ਸੌ ਦਿਨ ਚੋਰ ਦਾ ਹੈ ਤਾਂ ਇੱਕ ਦਿਨ ਸਾਧ ਦਾ ਵੀ ਆਉਂਦਾ ਹੈ। ਬਸ ਅਜਿਹਾ ਹੀ ਹੋਇਆ ਹੈ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਦੋ ਸਾਥੀਆਂ ਗੁਰਸੇਵਕ ਅਤੇ ਰਣਜੀਤ ਸਿੰਘ ਨਾਲ, ਜਿਨ੍ਹਾਂ ਨੂੰ ਅੰਮ੍ਰਿਤਸਰ ਪੁਲਿਸ ਨੇ ਸੱਤ ਕਿਲੋ ਹੈਰੋਇਨ ਸਣੇ ਕਾਬੂ ਕੀਤਾ ਹੈ। ਕੌਮਾਂਤਰੀ ਬਾਜ਼ਾਰ 'ਚ ਬਰਾਮਦ ਹੈਰੋਇਨ ਦੀ ਕੀਮਤ ਲਗਭਗ ਪੈਂਤੀ ਕਰੋੜ ਰੁਪਏ ਦੱਸੀ ਜਾ ਰਹੀ ਹੈ। ਫੜੇ ਗਏ ਦੋਵੇਂ ਮੁਲਜ਼ਮ ਇਹ ਕੰਮ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਕਹਿਣ ਤੇ ਕਰਦੇ ਸੀ, ਜੋ ਇਸ ਵੇਲੇ ਹੁਸ਼ਿਆਰਪੁਰ ਜੇਲ੍ਹ ਵਿੱਚ ਕੈਦ ਹੈ।
ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਹੈਰੋਇਨ ਸਮਗਲਰ ਨੇ ਜਿਹੜੇ ਕਿ ਕੰਸਾਈਨਮੈਂਟ ਲੈ ਕੇ ਤੇ ਉੱਥੇ ਪਿੰਡ ਹੇਰਾਂ ਏਅਰਪੋਰਟ ਰੋਡ ਤੇ ਉੱਥੇ ਸੜਕ ਦੇ ਉੱਪਰ ਹੀ ਉੱਥੇ ਹੈ ਨੇ, ਕਿਸੇ ਨੂੰ ਦੇਣ ਲਈ ਕੰਸਾਈਨਮੈਂਟ ਕਿਸੇ ਦੀ ਵੇਟ ਕਰਦੇ ਪਏ ਆ। ਉਸ ਇਨਫੋਰਮੇਸ਼ਨ ਦੇ ਬੇਸ ਤੇ ਇੰਸਪੈਕਟਰ ਗੁਰਿੰਦਰ ਨਾਗਰਾ ਨੇ ਸਾਡੇ ਉਹਨਾਂ ਨੇ ਆਪਣੀ ਟੀਮ ਦੇ ਨਾਲ ਉੱਥੇ ਰੇਡ ਕੀਤਾ। ਦੋ ਬੰਦੇ ਉੱਥੋਂ ਅਰੈਸਟ ਕੀਤੇ ਗਏ। ਇੱਕ ਦਾ ਨਾਮ ਰਣਜੀਤ ਸਿੰਘ ਹੈ, ਇੱਕ ਦਾ ਨਾਮ ਗੁਰਸੇਵਕ ਸਿੰਘ ਹੈ। ਉਹਨਾਂ ਦੇ ਪੋਜੀਸ਼ਨ ਦੇ ਵਿੱਚੋਂ ਸੱਤ ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ। ਉਹਦਾ ਕੇਸ ਰਜਿਸਟਰ ਕੀਤਾ ਗਿਆ ਇੱਥੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵਿੱਚ। ਜਿਹੜੇ ਅਰੈਸਟ ਕੀਤੇ ਗਏ ਬੰਦੇ ਨੇ, ਉਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਹੈ ਉਹ ਹੈਬਿਚੁਅਲ ਹੈਗਾ ਇਹਦਾ ਸਮਗਲਿੰਗ ਦਾ, ਉਹਦੇ ਤੇ ਪਹਿਲੋਂ ਵੀ ਦੋ ਪਰਚੇ ਦਰਜ ਨੇ। ਦਿਹਾਤੀ ਪੁਲਿਸ ਨੇ ਉਹਨੂੰ ਦੋ ਹਜ਼ਾਰ ਪੰਦਰਾਂ ਵਿੱਚ ਪੰਜ ਸੌ ਗ੍ਰਾਮ ਹੈਰੋਇਨ ਦੇ ਨਾਲ ਅਰੈਸਟ ਕੀਤਾ ਸੀਗਾ।
ਪੁਲਿਸ ਅਧਿਕਾਰੀਆਂ ਮੁਤਾਬਿਕ ਸ਼ੁਰੂਆਤੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਪਾਕਿਸਤਾਨ ਭਾਰਤ ਵਿਚਾਲੇ ਰੇਲ ਰਾਹੀਂ ਭਾਰਤ ਲਿਆਂਦਾ ਜਾਂਦਾ ਸੀ।
ਤੇ ਡਿਟੇਲ ਜਿਹੜੀ ਹੈ ਹੁਣ ਇਹਦੀ ਅਰੈਸਟ ਉਹ ਪਾਉਣਗੇ, ਡੀ ਆਰ ਆਈ ਵਾਲੇ ਆ ਕੇ ਇਹਨੂੰ ਅਰੈਸਟ ਕਰਨਗੇ, ਇਹਦੀ ਅਰੈਸਟ ਪਾਉਣਗੇ, ਫਿਰ ਉਹ ਡਿਟੇਲ ਵਿੱਚ ਜਿਹੜੀ ਹੋਏਗੀ ਇੰਟਰੋਗੇਸ਼ਨ ਉਹਦੇ ਸਾਹਮਣੇ ਆਏਗਾ। ਪਰ ਪ੍ਰਾਈਮਾ ਫੇਸ਼ੀ ਇਹ ਗੱਲ ਸੀਗੀ ਕਿ ਜੋ ਸੀ ਕਿ ਜਿਹੜੀ ਗੱਡੀ ਰੇਲ ਗੱਡੀ ਆਉਂਦੀ ਸੀਗੀ ਉਹਦੇ ਵਿੱਚੋਂ ਇੱਕ ਬੈਗ ਉੱਥੇ ਉਹਦੇ ਪੋਸਟ 'ਤੇ ਸੁੱਟ ਦਿੱਤਾ ਜਾਂਦਾ ਸੀ, ਇਹ ਚੁੱਕ ਲੈਂਦਾ ਸੀਗਾ ਤੇ ਅੱਗੇ ਜਿਹਨੂੰ ਡਿਲੀਵਰ ਕਰਨਾ ਸੀ ਉਹ ਕਰ ਦਿੰਦਾ ਹੁੰਦਾ ਸੀ।
ਸਰ, ਇੰਨੇ ਜਿਹੜੇ ਟੈਨਿਓਰ ਚ ਪੀਓ ਰਿਹਾ, ਕਿੰਨੀ ਕੁ ਸਮਗਲਿੰਗ ਕੀਤੀ, ਕੋਈ ਇਹਦੇ ਬਾਰੇ ਅੰਦਾਜ਼ਾ ਲੱਗਾ?
ਉਹ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਹਦੇ ਬਾਰੇ ਡਿਟੇਲਸ ਤੁਹਾਨੂੰ ਦੱਸ ਦਿਆਂਗੇ ਬਾਅਦ ਵਿੱਚ।
ਕਹਿੰਦੇ ਨੇ ਕਿ ਜਦੋਂ ਇਨਸਾਨ ਕੁਝ ਬੁਰਾ ਕਰਦਾ ਹੈ ਤੇ ਬੁਰਾ ਕਰਦੇ ਸਮੇਂ ਫਸ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ ਅਤੇ ਉਹ ਬੁਰਾਈ ਨੂੰ ਛੱਡ ਕੇ ਚੰਗੇ ਕੰਮਾਂ ਵੱਲ ਤੁਰ ਪੈਂਦਾ ਹੈ।
ਪਰ ਜੱਗੂ ਭਗਵਾਨਪੁਰੀਆ ਦੇ ਇਸ ਕੰਮ ਤੋਂ ਜਿੱਥੇ ਪਤਾ ਲੱਗਿਆ ਕਿ ਜੱਗੂ ਭਗਵਾਨਪੁਰੀਆ ਗੈਂਗਸਟਰ ਕਦੇ ਵੀ ਹਟ ਨਹੀਂ ਸਕਦਾ, ਉੱਥੇ ਹੀ Punjab ਪੁਲਿਸ ਵੀ ਸਵਾਲਾਂ ਦੀ ਕਚਹਿਰੀ ਵਿੱਚ ਖੜੀ ਹੋ ਗਈ ਹੈ। ਇਹ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦਾ ਨਤੀਜਾ ਹੀ ਹੈ ਕਿ ਗੈਂਗਸਟਰ ਅੱਜ ਵੀ ਜੇਲ੍ਹਾਂ ਵਿੱਚੋਂ ਹੁਕਮ ਜਾਰੀ ਕਰਦੇ ਨੇ ਅਤੇ ਇਹ ਫਰਮਾਨ ਮੰਤਰੀਆਂ ਵਾਂਗ ਉਹਨਾਂ ਦੇ ਲੋਕਾਂ ਤੱਕ ਪੁੱਜਦਾ ਹੈ, ਜਿਸ ਤੋਂ ਬਾਅਦ ਇਹਨਾਂ ਵੱਲੋਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਸਮਾਂ ਰਹਿੰਦੇ ਪੁਲਿਸ ਨੂੰ ਸਖਤੀ ਵਰਤਣੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ Punjab ਦੀ ਪੁਲਿਸ ਹੋਰ ਵੀ ਜ਼ਿਆਦਾ ਬਦਨਾਮ ਹੋ ਸਕਦੀ ਹੈ। Bureau report, D five channel Punjabi.